ਇੱਕ ਪੰਥ ਇੱਕ ਗ੍ਰੰਥ ਦੀ ਗੱਲ ਕਰਨਾ ਕੁਝ ਕੁ ਵਿਦਵਾਨਾਂ ਨੂੰ ਥੋੜੇ ਦਿਨਾਂ ਤੋਂ ਸਾਜ਼ਿਸ਼ ਲੱਗਣ ਲੱਗ ਪਿਆ ਤੇ ਕਹਿੰਦੇ ਇਹ ਜਿਹੜੇ ਲੋਕ ਕਹਿੰਦੇ ਨੇ ਇੱਕ ਪੰਥ ਤੇ ਇੱਕ ਗ੍ਰੰਥ ਹੈ, ਇਹ ਸਾਜ਼ਿਸ਼ ਹੈ ਬੜੀ ਵੱਡੀ। ਕਹਿੰਦੇ ਵੱਡੇ ਵੱਡੇ ਲੇਖ ਲਿਖਦੇ ਨੇ, ਅਖਬਾਰਾਂ ਵਿੱਚ ਲੇਖ ਛਪਵਾਉਂਦੇ ਨੇ, ਵਿਦਵਾਨ ਆਪਣੇ ਮਤਲਬ ਸੋਸ਼ਲ ਮੀਡੀਆ ਤੇ ਪਾ ਪਾ ਕਰਕੇ ਲੋਕਾਂ ਨੂੰ ਦੱਸਦੇ ਨੇ ਵੀ ਦੇਖੋ ਵੀ ਇਹ ਮਤਲਬ ਸਾਜ਼ਿਸ਼ਾਂ ਘੜ ਰਹੇ ਨੇ। ਮਤਲਬ ਜੀ ਅਸੀਂ ਇਹ ਗੱਲ ਕਹਿੰਦੇ ਆ ਕਿ ਚਵਰ ਛਤਰ ਤਖਤ ਦੇ ਮਾਲਕ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਜੀ ਨੇ। ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਇਹ ਕਹਿੰਦੇ ਦੇਖੋ ਸਾਜ਼ਿਸ਼ ਹੈ, ਇੱਕ ਪੰਥ ਤੇ ਇੱਕ ਗ੍ਰੰਥ ਦੀ ਗੱਲ ਕਰਦੇ ਨੇ। ਜਦੋਂ ਸਾਨੂੰ ਗੁਰੂ ਸਾਹਿਬ ਜੀ ਨੇ ਇੱਕ ਦੇ ਲੜ ਲਾਇਆ ਤੇ ਹੈ ਹੀ ਇੱਕ ਹੈ, ਇੱਕਾ ਬਾਣੀ ਇੱਕ ਗੁਰ ਇੱਕੋ ਸ਼ਬਦ ਵਿਚਾਰ। ਪਰ ਇਹਨਾਂ ਨੂੰ ਸਾਜ਼ਿਸ਼ ਲੱਗਣ ਲੱਗ ਪਈ ਹੈ ਤੇ ਹੁਣ ਕਹਿੰਦੇ ਵੀ ਨਹੀਂ ਨਹੀਂ ਇਹ ਸਾਜ਼ਿਸ਼ ਹੈ। ਤੁਸੀਂ ਦੇਖੋ ਇਹਨਾਂ ਦੇ ਨਾ ਲੇਖ ਪੜ੍ਹ ਕੇ ਦੇਖਿਓ, ਇਹ ਸ਼ੁਰੂਆਤ ਪਤਾ ਕਿੱਥੋਂ ਕਰਦੇ? ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਮਤਲਬ ਗੁਰੂ ਗ੍ਰੰਥ ਸਾਹਿਬ ਕੋਲ ਆ। ਤੁਸੀਂ ਸਿਰਫ ਲਿਖਦੇ ਹੋ, ਮੰਨਦੇ ਥੋੜੀ ਹੋ। ਤੁਹਾਨੂੰ ਮੈਂ ਅੰਕੜੇ ਦਿੰਨਾ, ਤੁਸੀਂ ਦੇਖੋ ਉਦਾਂ ਹੀ ਬਚਿੱਤਰ ਨਾਟਕ ਬਰਾਬਰ ਪ੍ਰਕਾਸ਼ ਕੀਤਾ ਆ, ਉਦਾਂ ਹੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਬਰਾਬਰ ਪ੍ਰਕਾਸ਼ ਕੀਤਾ ਆ। ਜੇ ਚਵਰ ਗੁਰੂ ਗ੍ਰੰਥ ਸਾਹਿਬ ਤੇ ਹੈ ਤੇ ਬਰਾਬਰ ਚੌਰ ਉੱਤੇ ਝੁੱਲ ਰਹੀ ਹੈ। ਉਦਾਂ ਹੀ ਛਤਰ, ਉਦਾਂ ਹੀ ਤਖਤ, ਸਾਰਾ ਕੁਝ ਉਦਾਂ ਹੀ ਹੈ। ਜੇ ਹੁਕਮ ਗੁਰੂ ਗ੍ਰੰਥ ਸਾਹਿਬ ਦਾ ਹੈ ਤੇ ਬਚਿੱਤਰ ਨਾਟਕ ਦਾ ਵੀ ਪੈਰਲਲ ਆ। ਫਿਰ ਤੁਸੀਂ ਦੱਸੋ ਵੀ ਗੁਰਤਾ ਗੱਦੀ ਨੂੰ ਚੈਲੰਜ ਕਰ ਕੌਣ ਰਿਹਾ ਆ? ਫਿਰ ਗੁਰਤਾ ਗੱਦੀ ਰਹਿ ਕਿੱਥੇ ਗਈ? ਤੁਸੀਂ ਤਾਂ ਸਿੱਧਾ ਸਿੱਧਾ ਚੈਲੰਜ ਕਰ ਰਹੇ ਹੋ, ਤੁਸੀਂ ਤਾਂ ਸਿੱਧਾ ਸਿੱਧਾ ਚੈਲੰਜ ਕਰ ਦਿੱਤਾ। ਜੇ ਤੁਸੀਂ ਦੇਖੋ ਜਿੱਦਾਂ ਚੌਰ ਗੁਰੂ ਗ੍ਰੰਥ ਸਾਹਿਬ ਤੇ ਹੈ, ਉਦਾਂ ਹੀ ਚੌਰ ਉੱਤੇ ਚੱਲ ਰਹੇ। ਜੇ ਹੁਕਮ ਗੁਰੂ ਗ੍ਰੰਥ ਸਾਹਿਬ ਜੀ ਦਾ ਹੈ ਤਾਂ ਬਰਾਬਰ ਪੈਰਲਲ ਉਹ ਵੀ ਦੱਸੀ ਜਾਂਦੇ ਨੇ ਯਾਰ ਦੇਖੋ ਇਹ ਵੀ ਹੈਗਾ ਆ। ਪਰ ਮੈਨੂੰ ਇਹ ਗੱਲ ਦੀ ਸਮਝ ਨਹੀਂ ਆਉਂਦੀ, ਫਿਰ ਇਹ ਤੁਹਾਡੀ ਨਜ਼ਰਾਂ ਦੇ ਵਿੱਚ ਗੁਰਤਾ ਗੱਦੀ ਕਹਿੰਦੇ ਕਿਹਨੂੰ ਆ? ਗੁਰਤਾ ਗੱਦੀ ਹੈ ਕੀ ਹੈ? ਤੁਹਾਨੂੰ ਮੈਂ ਇੱਕ ਹੋਰ ਅੰਕੜਾ ਦਿੰਦਾ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ, ਸ਼ਬਦ ਗੁਰ ਪੀਰਾ ਗਹਿਰ ਗੰਭੀਰਾ ਬਿਨ ਸ਼ਬਦੇ ਜਗ ਬਉਰਾਨਾ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੋਈ ਇੱਕ ਸਿੰਗਲ ਤੁਕ ਦੇ ਵਿੱਚ ਵੀ ਸ਼ਸਤਰਾਂ ਨੂੰ ਪੀਰ ਨਹੀਂ ਮੰਨਿਆ, ਸਿਰਫ ਬਚਿੱਤਰ ਨਾਟਕ ਸ਼ਸਤਰਾਂ ਨੂੰ ਪੀਰ ਮੰਨਦਾ। ਇਹ ਕਹਿੰਦੇ ਨੇ ਗੁਰੂ ਗ੍ਰੰਥ ਸਾਹਿਬ ਨੂੰ ਗੁਰਤਾ ਗੱਦੀ। ਇਹਦਾ ਮਤਲਬ ਜੇ ਗੁਰੂ ਗ੍ਰੰਥ ਸਾਹਿਬ ਨੂੰ ਗੁਰਤਾ ਗੱਦੀ ਮਿਲੀ ਹੈ ਤਾਂ ਪਹਿਲ ਕਿਹਦੀ ਹੋਣੀ ਚਾਹੀਦੀ ਹੈ? ਪਹਿਲ ਗੁਰੂ ਗ੍ਰੰਥ ਸਾਹਿਬ ਜੀ ਦੀ ਹੋਣੀ ਚਾਹੀਦੀ ਹੈ ਨਾ। ਪਰ ਇਹ ਪਹਿਲ ਕਿਹਨੂੰ ਦਿੰਦੇ ਆ? ਪਹਿਲ ਦਿੰਦੇ ਬਚਿੱਤਰ ਨਾਟਕ ਨੂੰ। ਦੇਖੋ ਜੀ ਬਚਿੱਤਰ ਨਾਟਕ ਦੇ ਵਿੱਚ ਲਿਖਿਆ ਆ ਤੇ ਗੁਰੂ ਕਿੱਥੇ ਗਿਆ ਵਿੱਚ? ਗੁਰੂ ਦਾ ਕੀ ਮਾਇਨੇ ਆ ਵਿੱਚ? ਸਤਿਗੁਰਾਂ ਜੀ ਨੇ ਗੁਰਤਾ ਗੱਦੀ ਸਤਾਰਾਂ ਸੌ ਅੱਠ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਨੂੰ ਦਿੱਤੀ ਹੈ ਨਾ। ਇਹ ਤਾਂ ਤੁਸੀਂ ਆਪਣੇ ਲੇਖਾਂ ਦੇ ਵਿੱਚ ਲਿਖ ਰਹੇ ਹੋ। ਫਿਰ ਪਹਿਲ ਕਿਹਨਾਂ ਦੀ ਹੋਣੀ ਚਾਹੀਦੀ ਹੈ? ਪਹਿਲ ਤਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਹੋਣੀ ਚਾਹੀਦੀ ਹੈ। ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ ਸ਼ਬਦ ਗੁਰੂ ਪੀਰਾ। ਇਹ ਇੱਕ ਨਹੀਂ, ਏਦਾਂ ਦੇ ਬਹੁਤ ਸਾਰੇ ਮਸਲੇ ਨੇ ਜਿਹਦੇ ਵਿੱਚ ਇਹ ਗੁਰੂ ਗ੍ਰੰਥ ਸਾਹਿਬ ਜੀ ਨੂੰ ਦੂਜੇ ਨੰਬਰ ਤੇ ਰੱਖਦੇ ਨੇ, ਬਚਿੱਤਰ ਨਾਟਕ ਨੂੰ ਪਹਿਲੇ ਨੰਬਰ ਤੇ ਰੱਖਦੇ ਨੇ ਤੇ ਉਦਾਂ ਲਿਖੀ ਜਾਂਦੇ ਨੇ ਵੀ ਨਹੀਂ ਨਹੀਂ ਨਹੀਂ। ਭਾਈ ਤੁਹਾਨੂੰ ਕਲੀਅਰ ਕਰਨੇ ਪੈਣਾ, ਤੁਸੀਂ ਗੁਰਤਾ ਗੱਦੀ ਦਾ ਮਾਇਨੇ ਕੀ ਰੱਖਦੇ ਹੋ? ਤੁਹਾਡੀ ਨਜ਼ਰਾਂ ਦੇ ਵਿੱਚ ਗੁਰਤਾ ਗੱਦੀ ਦਾ ਮਾਇਨੇ ਕੀ ਹੈ?
ਤੁਹਾਨੂੰ ਸਿਰਫ ਇਹੀ ਗੱਲ ਚੁੱਭਦੀ ਹੈ, ਗੁਰੂ ਗ੍ਰੰਥ ਸਾਹਿਬ ਕੋਲ ਗੁਰਤਾ ਗੱਦੀ ਕਿਉਂ ਹੈ? ਦੂਸਰੀ ਗੱਲ, ਤੁਹਾਨੂੰ ਹੱਕ ਕਿਹਨੇ ਦਿੱਤਾ ਬਚਿੱਤਰ ਨਾਟਕ ਉੱਤੇ ਚੰਦੋਆ ਲਾਉਣ ਦਾ? ਤੁਹਾਨੂੰ ਕਿਹਨੇ ਹੱਕ ਦਿੱਤਾ ਬਚਿੱਤਰ ਨਾਟਕ ਉੱਤੇ ਚੌਰ ਚੜ੍ਹਾਉਣ ਦਾ? ਤਖਤ ਉੱਤੇ ਬਿਰਾਜਮਾਨ ਕਰਨ ਦਾ ਤੁਹਾਨੂੰ ਹੱਕ ਕਿਹਨੇ ਦਿੱਤਾ? ਉਹਦਾ ਬਰਾਬਰ ਹੁਕਮ ਲਿਖਣ ਦਾ ਹੱਕ ਤੁਹਾਨੂੰ ਕਿਹਨੇ ਦਿੱਤਾ? ਹੈ ਨਾ? ਫਿਰ ਗੁਰਤਾ ਗੱਦੀ ਰਹਿ ਕਿੱਥੇ ਗਈ? ਸੋ ਭਾਈ ਸਾਨੂੰ ਵਿਚਾਰਨਾ ਪਵੇਗਾ। ਜਿਹੜਾ ਬਾਬਾ ਮੱਖਣ ਸ਼ਾਹ ਲੁਬਾਣਾ ਨੇ ਇਹ ਗੱਲ ਕਹੀ ਸੀ, ਗੁਰ ਲਾਧੋ ਰੇ, ਉੱਥੇ ਹੋਰ ਬਾਈ ਤੇਈ ਮੰਜੀਆਂ ਹੋਰ ਲੱਗੀਆਂ ਹੋਈਆਂ ਸਨ, ਹੋਰ ਬੜੀਆਂ ਮੰਜੀਆਂ ਲੱਗੀਆਂ ਹੋਈਆਂ ਸਨ। ਸਾਨੂੰ ਪਹਿਚਾਨਣਾ ਪਏਗਾ, ਸਾਡਾ ਗੁਰੂ ਇੱਕੋ ਹੀ ਹੈ। ਚਵਰ ਛਤਰ ਤਖਤ ਦੇ ਮਾਲਕ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਨੇ। ਕੋਈ ਬਚਿੱਤਰ ਨਾਟਕ, ਕੋਈ ਦੂਸਰਾ, ਤੀਸਰਾ, ਚੌਥਾ ਗ੍ਰੰਥ ਕੋਈ ਮਾਇਨੇ ਨਹੀਂ ਰੱਖਦਾ। ਗੁਰਤਾ ਗੱਦੀ ਕੇਵਲ ਗੁਰੂ ਗ੍ਰੰਥ ਸਾਹਿਬ ਕੋਲ ਹੈ, ਪਹਿਲ ਗੁਰੂ ਗ੍ਰੰਥ ਸਾਹਿਬ ਜੀ ਦੇ ਹੈ। ਬਾਕੀ ਆਪਾਂ ਕਿਸੇ ਨੂੰ ਹੋਰ ਦੂਸਰੇ ਤੀਸਰੇ ਨੂੰ ਨਹੀਂ ਮੰਨਦੇ। ਇੱਕ ਪੰਥ ਤੇ ਇੱਕ ਗ੍ਰੰਥ, ਜਿਹੜਾ ਇਸ ਨੂੰ ਰੱਦ ਕਰਦਾ ਉਹ ਗੁਰੂ ਦਾ ਨਿੰਦਕ ਹੈ। ਸਭ ਤੋਂ ਵੱਡੇ ਦੋਖੀ ਤੁਸੀਂ ਲੋਕ ਹੋ ਜਿਹੜੇ ਗੁਰਤਾ ਗੱਦੀ ਨੂੰ ਚੈਲੰਜ ਕਰ ਰਹੇ ਹੋ। ਤੁਸੀਂ ਸਭ ਤੋਂ ਵੱਡੇ ਦੋਖੀ ਹੋ, ਸਭ ਤੋਂ ਵੱਡੇ ਨਿੰਦਕ ਤੁਸੀਂ ਲੋਕ ਹੋ। ਗੁਰੂ ਦੀ ਨਿੰਦਿਆ ਕਰਨੀ ਹੋਰ ਕੀ ਹੈ? ਇਹੀ ਤਾਂ ਗੁਰੂ ਦੀ ਨਿੰਦਿਆ ਹੈ। ਗੁਰੂ ਦੀ ਬੇਅਦਬੀ ਕੀ ਹੈ? ਅਦਬ ਤੇ ਬੇਅਦਬ, ਬੇਅਦਬੀ ਕੀ ਹੈ ਗੁਰੂ ਦੀ? ਤੁਸੀਂ ਤਾਂ ਗੁਰੂ ਦੀ ਬੇਅਦਬੀ ਕਰ ਰਹੇ ਹੋ ਬਰਾਬਰ ਬਚਿੱਤਰ ਨਾਟਕ ਨੂੰ ਪ੍ਰਕਾਸ਼ ਕਰਕੇ। ਤੁਸੀਂ ਬੇਅਦਬੀ ਕਰ ਰਹੇ ਹੋ ਨਾ। ਸਾਜ਼ਿਸ਼ ਅਸੀਂ ਨਹੀਂ, ਸਾਜ਼ਿਸ਼ ਤੁਸੀਂ ਲੋਕ ਕਰ ਰਹੇ ਹੋ। ਗੁਰੂ ਨੂੰ ਗੁਰਤਾ ਗੱਦੀ ਤੋਂ ਲਾਹੁਣ ਵਾਸਤੇ ਬਹੁਤ ਸਾਰੀਆਂ ਸਾਜ਼ਿਸ਼ਾਂ ਤੁਸੀਂ ਲੋਕ ਕਰ ਰਹੇ ਹੋ, ਅਸੀਂ ਨਹੀਂ ਕਰ ਰਹੇ। ਕੋਈ ਗੱਲ ਨਹੀਂ, ਆਪਾਂ ਲੱਗੇ ਹੋਏ ਹਾਂ, ਹੌਲੀ ਹੌਲੀ ਸੰਗਤ ਤੁਹਾਨੂੰ ਜਵਾਬ ਜ਼ਰੂਰ ਦੇਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।